5000 ਰੁਪਏ ਦੇ ਵਿੱਚ ਵਿੱਚੇ ਚੂਚੇ ਤੇ ਨਾਲ ਆਪਾਂ ਨੂੰ ਜਿਹੜੇ ਪਾਣੀ ਵਾਲੇ ਬਰਤਨ, ਫੀਡ ਵਾਲੇ ਬਰਤਨ ਤੇ ਨਾਲੇ 10 ਕਿਲੋ ਫੀਡ।
ਆਪਾਂ ਬਾਈ 5000 ਦਾ 100 ਚੂਚਾ ਦੇਵਾਂਗੇ, 15 ਦਿਨ ਪਲੱਸ ਦਾ ਹੋਊ। ਆਹ ਚੂਚਾ ਬਾਈ, ਆਹ ਸੇਮ ਸਾਈਜ਼ ਤੇ ਇਹ ਤੇ ਨਸਲ ਹੋਊ ਬਾਈ ਡਬਲ FG ਤੇ RIR ਦੋਨੇ। ਜੇ ਕੋਈ ਬਾਈ ਨੇ ਚਿਕਨ ਲਈ ਪਾਉਣਾ ਤਾਂ ਚਿਕਨ ਲਈ ਵੀ, ਜੇ ਕੋਈ ਆਂਡੇ ਲਈ ਪਾਉਣਾ ਤਾਂ ਆਰ ਦੋ ਨਸਲਾਂ। 5000 ਰੁਪਏ ਦਾ 100 ਚੂਚਾ ਬਾਈ, ਚਾਰ ਭਾਂਡੇ, 50 ਜਾਨਵਰਾਂ ਨੂੰ ਇੱਕ ਬਰਤਨ ਲਾਉਣੇ ਆ ਅਸੀਂ ਆਪ, ਤੇ ਚਾਰ ਬਰਤਨ, ਦੋ ਫੀਡ ਵਾਲੇ, ਦੋ ਪਾਣੀ ਵਾਲੇ ਤੇ 10 ਕਿਲੋ ਬਾਈ ਫੀਡ।
ਉਹ ਮਿਲੂਗੀ। ਇੱਕ ਹੋਰ ਦੱਸ ਦਈਏ, ਵੈਕਸੀਨ ਆ ਬਾਈ, ਤਿੰਨੇ ਵੈਕਸੀਨਾਂ ਹੋਈਆਂ ਹੋਈਆਂ। ਇਹ ਨੀ ਤੁਸੀਂ 100 ਪੀਸ ਲੈ ਲਿਆ, ਉਹ ਚੋਂ 10 ਮਰ ਗਏ, 5 ਮਰ ਗਏ, ਛੇਤੀ ਕੋਈ ਬੱਚਾ ਮਰਦਾ ਨਹੀਂ, ਕਿਉਂਕਿ ਉਹਨੂੰ ਤਿੰਨੇ ਵੈਕਸੀਨਾਂ ਲਾ ਕੇ ਤਾਂ ਹੀ 15 ਦਿਨ ਦੇ ਕੰਪਲੀਟ ਹੋਏ ਨੇ। 10 ਦਿਨ ਹੋ ਗਏ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜੇ ਆ ਕਿਸਾਨ ਹੈਚਰੀ ਐਂਡ ਪੋਲਟਰੀ ਫਾਰਮ ਪਿੰਡ ਉਗੋਕੇ ਉੱਪਰ, ਬਾਈ ਕਿੰਦਰ ਫੌਜੀ ਕੋਲੇ, ਹਨਾ। ਪਹਿਲਾਂ ਵੀ ਆਪਣੇ ਪੇਜ ਤੇ ਤੁਸੀਂ ਬਹੁਤ ਵੀਡੀਓ ਦੇਖੀਆਂ, ਕਿਉਂਕਿ ਆਪਾਂ ਇਕੱਲੇ ਇਹੀ ਫਾਰਮ ਦੀ ਵੀਡੀਓ ਪਾਉਣੇ ਆ। ਵੀਡੀਓ ਵੀ ਉਸ ਫਾਰਮ ਜਾਂ ਉਸ ਜਗ੍ਹਾ ਜਾਂ ਉਸ ਚੀਜ਼ ਦੀ ਪਾਈ ਜਾਂਦੀ ਆ ਬਾਈ, ਜਿੱਥੇ ਆਪਾਂ ਨੂੰ ਆਪ ਨੂੰ ਖੁਦ ਨੂੰ ਵਿਸ਼ਵਾਸ ਹੋਵੇ, ਠੀਕ ਹੈ ਨਾ? ਕਿਉਂਕਿ ਆਪਾਂ ਕਿਸੇ ਭਰਾ ਨਾਲ ਕੋਈ ਠੱਗੀ ਨਹੀਂ ਮਰਵਾਉਣੀ। ਤੇ ਇਸ ਤਰ੍ਹਾਂ ਬਹੁਤ ਵੀਡੀਓ ਆਉਂਦੇ ਆਪਸ਼ਨ ਵੀ ਯਾਰ ਬਾਈ ਸਾਡੀ ਵੀਡੀਓ ਕਰ ਦਿਓ। ਵੀਡੀਓ ਹਮੇਸ਼ਾ ਉੱਥੇ ਪਾਈ ਜਾਂਦੀ ਹੈ ਜਿੱਥੇ ਸਾਨੂੰ ਆਪ ਨੂੰ ਵਿਸ਼ਵਾਸ ਹੁੰਦਾ, ਜਿੱਥੇ ਅਸੀਂ ਆਪ ਚੀਜ਼ ਲੈ ਕੇ ਵਰਤ ਕੇ ਜਾਂ ਰੱਖ ਕੇ ਦੇਖਦੇ ਹਾਂ, ਹਨਾ। ਤੇ ਆਪਾਂ ਅੱਜ ਬਾਈ ਕੋਲੇ ਖੜੇ ਆ। ਬਾਈ ਕੋਲੇ ਚੂਚੇ ਆ ਬਾਈ 15 ਦਿਨ ਦੇ, 15 ਦਿਨ ਤੋਂ ਪਲੱਸ ਪਲੱਸ ਚੂਚੇ ਮਿਲਣਗੇ। ਕਿਉਂਕਿ ਆਪਾਂ ਆਮ ਦੇਖਦੇ ਹਾਂ ਬਾਈ, ਇੱਕ ਦਿਨ ਦਾ ਚੂਚਾ ਜਾਂ ਮਤਲਬ 2 ਦਿਨਾਂ ਦਾ, 4 ਦਿਨਾਂ ਦਾ ਚੂਚਾ ਹੁੰਦਾ ਵੀ ਉਹ ਮਰਨ ਦੀ ਵੀ ਜਿਹੜੀ ਖਤਰਾ ਜ਼ਿਆਦਾ ਵੱਧ ਜਾਂਦਾ। ਉਹ ਬਾਈ ਵੀ ਕਹਿੰਦਾ ਵੀ ਆਪਾਂ ਘੱਟੋ ਘੱਟ 15 ਦਿਨ ਦੇ ਪਾਲ ਕੇ ਚੂਚੇ ਫੇਰ ਹੀ ਗਾਹਾਂ ਸਪਲਾਈ ਕਰਨੇ ਆ ਤੇ ਉਹਦਾ ਲਾਂਭਾ ਨਾ ਆਵੇ। ਕਈ ਵਾਰ ਪਹਿਲਾਂ ਵੀ ਦੇਖਿਆ ਬਾਈ ਵੀ ਜਦੋਂ ਇੱਕ ਦਿਨ ਦਾ ਜਾਂ 2 ਦਿਨ ਚੂਚੇ ਲੈ ਲਏ ਤਾਂ ਜਿਹੜੇ ਬਾਈ ਚੂਚਾ 100 ਚੂਚਾ ਲੈ ਲੈਂਦਾ, ਉਹਨੂੰ ਉੱਥੇ ਹੀ ਨਫ਼ਰਤ ਪੈ ਜਾਂਦੀ, ਉਹ 10 20 ਚੂਚੇ ਵਿੱਚੋਂ ਮਰ ਜਾਂਦੇ ਆ, ਹਨਾ?
ਬਿਲਕੁਲ ਬਾਈ।
ਤੇ ਇੱਕ ਦੀ ਬਰੀਡ, ਕਿਹੜੀ ਬਰੀਡ ਦੇ ਚੂਚੇ ਬਾਈ ਆਪਣੇ ਕੋਲੇ?
ਆਪਣੇ ਕੋਲ ਬਰੀਡਾਂ ਤਾਂ ਬਾਈ ਸਾਰੀਆਂ ਹੀ ਹੈਗੀਆਂ ਨੇ।
ਠੀਕ ਹੈ ਜੀ।
Double FG, RIR, black Australorp, Kadaknath, ਬਰੀਡਾਂ ਸਾਰੀਆਂ ਨੇ, ਪਰ ਅਸੀਂ ਦੋ ਬਰੀਡਾਂ ਤੇ ਕੁਝ ਸਪੈਸ਼ਲ ਕਰਨ ਜਾ ਰਹੇ ਹਾਂ ਜੀ।
ਠੀਕ ਹੈ।
ਤੇ ਦੋ ਬਰੀਡਾਂ ਤੇ ਅਸੀਂ ਜਿਹੜਾ ਵੀ ਕੋਈ ਭਰਾ ਕਾਰੋਬਾਰ ਪੁੱਛਦੇ ਆ ਵੀ ਕਿੰਨੇ ਕੁ ਪੈਸਿਆਂ 'ਚ ਚੱਲ ਪਊ, ਕਿਵੇਂ ਚਲਾਈਏ, ਕਿੰਨਾ ਪਹਿਲਾਂ ਖਰਚ ਹੋਊ, ਉਹਦੇ ਲਈ ਅਸੀਂ ਕਾਫੀ ਸਟੱਡੀ ਕਰਨ ਤੋਂ ਬਾਅਦ ਬਾਈ ਅਸੀਂ RIR ਤੇ ਡਬਲ FG ਦਾ ਚੂਚਾ 15 ਦਿਨਾਂ ਦਾ, ਆਹ ਚੂਚਾ ਬਾਈ 15 ਦਿਨਾਂ ਦਾ, ਇਹਦੇ ਤਿੰਨੇ ਵੈਕਸੀਨਾਂ ਕਰਕੇ।
ਇੱਕ ਤੁਹਾਨੂੰ ਇਹ ਦੱਸ ਦਈਏ ਬਾਈ, ਜਿਹੜਾ ਬਾਈ ਨੇ ਇੱਕ ਆਫਰ ਰੱਖਿਆ ਹਨਾ, ਆਫਰ ਹੀ ਕਹਿ ਸਕਦੇ ਉਹਨੂੰ, ਕਿ ਜਿਹੜਾ ਵੀ ਬੰਦਾ ਕੋਈ ਕਾਰੋਬਾਰ ਚਲਾਉਣਾ ਚਾਹੁੰਦਾ, ਮੰਨ ਲਓ ਘਰ ਦੇ ਵਿੱਚ ਥੋੜੇ ਥਾਂ ਦੇ ਵਿੱਚ ਵੀ ਐਂ ਹੋਵੇ ਜਿਹਦੇ ਵਧੀਆ ਆਮਦਨ ਨਾਲ ਵਧੀਆ ਕਾਰੋਬਾਰ ਚਲਾਉਣਾ, ਉਹ ਤੁਹਾਨੂੰ ਦੱਸਦੇ ਆ ਕਾਰੋਬਾਰ ਬਾਰੇ ਵੀ ਤੇ ਉਹਦਾ ਬੈਨੀਫਿਟ ਵੀ ਦੱਸਦੇ ਆ। ਆਹ ਤਾਂ ਸਾਰੇ ਹੀ ਮਿਲ ਜਾਂਦਾ ਵੀ ਬਾਈ 70 ਰੁਪਏ ਦਾ ਚੂਚਾ ਗਿਆ, 50 ਰੁਪਏ ਦਾ ਚੂਚਾ ਗਿਆ, ਬਾਈ ਚੂਚਾ ਲੈ ਜਾਓ ਆ ਕੇ, ਹਨਾ। ਇਹ ਤਾਂ ਹਰੇਕ ਥਾਂ ਹੀ ਆ ਬਾਈ, ਇਹ ਤਾਂ ਕਿਤੋਂ ਵੀ ਲੈ ਲਓ ਉਵੇਂ ਦਾ।
ਬਿਲਕੁਲ ਬਿਲਕੁਲ ਬਾਈ, ਬਿਲਕੁਲ।
ਪਰ ਮੇਨ ਗੱਲ ਕਿੱਥੇ ਆ, ਜਦੋਂ ਤੁਸੀਂ ਕੋਈ ਕਾਰੋਬਾਰ ਤੋਰਨਾ ਥੋੜੇ ਪੈਸੇ ਨਾਲ, ਤੁਹਾਨੂੰ ਭਾਂਡਿਆਂ, ਫੀਡ ਤੋਂ, ਚੂਚਿਆਂ ਤੋਂ ਲਾ ਹਰ ਇੱਕ ਚੀਜ਼ ਆ ਜਿਹੜੀ ਉਹ ਮਿਲਦੀ ਆ ਨਾ, ਹਰ ਇੱਕ ਚੀਜ਼ ਇੱਥੇ ਪ੍ਰੋਵਾਈਡ ਹੋਊਗੀ ਤੁਹਾਨੂੰ। ਤੇ ਇੱਕ ਆਫਰ ਦੱਸ ਦਈਏ ਬਾਈ, ਕੀ ਆਪਣਾ ਕਿੰਨੇ ਚੂਚੇ ਨਾਲ ਕੀ ਗੱਲਬਾਤ ਆ?
ਆਪਾਂ ਬਾਈ 5000 ਦਾ 100 ਚੂਚਾ ਦੇਵਾਂਗੇ, 15 ਦਿਨ ਪਲੱਸ ਦਾ ਹੋਊ। ਆਹ ਚੂਚਾ ਬਾਈ, ਆਹ ਸੇਮ ਸਾਈਜ਼ ਤੇ ਇਹ ਤੇ ਨਸਲ ਹੋਊ ਬਾਈ ਡਬਲ FG ਤੇ RIR ਦੋਨੇ।
ਠੀਕ ਹੈ ਜੀ।
ਜੇ ਕੋਈ ਬਾਈ ਨੇ ਚਿਕਨ ਲਈ ਪਾਉਣਾ ਤਾਂ ਚਿਕਨ ਲਈ ਵੀ, ਜੇ ਕੋਈ ਆਂਡੇ ਲਈ ਪਾਉਣਾ ਤਾਂ ਆਰ ਏ ਦੋ ਨਸਲਾਂ।
ਠੀਕ ਹੈ।
5000 ਰੁਪਏ ਦਾ 100 ਚੂਚਾ ਬਾਈ, ਚਾਰ ਭਾਂਡੇ, 50 ਜਾਨਵਰਾਂ ਨੂੰ ਇੱਕ ਬਰਤਨ ਲਾਉਣੇ ਆ ਅਸੀਂ ਆਪ, ਤੇ ਚਾਰ ਬਰਤਨ, ਦੋ ਫੀਡ ਵਾਲੇ, ਦੋ ਪਾਣੀ ਵਾਲੇ ਤੇ 10 ਕਿਲੋ ਬਾਈ ਫੀਡ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਤੇ ਬਾਈ ਦੇਖੋ, ਗੱਲ ਕਰੋ, ਜੇ ਬੰਦੇ ਨੇ 5000 ਰੁਪਇਆ ਲਾਤਾ, ਠੀਕ ਹੈ ਨਾ, 5000 ਲਾਤਾ, ਮੰਨ ਕੇ ਚਲੋ ਉਹਨੂੰ 100 ਦਾ ਪੀਸ ਮਿਲ ਗਿਆ, ਠੀਕ ਹੈ ਨਾ, ਤੇ ਨਾਲ ਉਹਨੂੰ ਫੀਡ ਮਿਲ ਗਈ, ਠੀਕ ਹੈ, 10 ਕਿਲੋ ਫੀਡ ਹੈ ਤੇ ਨਾਲ ਜਿਹੜਾ ਬਰਤਨ ਹੈ ਉਹ ਮਿਲ ਗਏ। ਤੁਹਾਡਾ 5000 ਰੁਪਇਆ ਲਾ ਕੇ ਬਾਈ ਸਾਰਾ ਜਿਹੜਾ ਕਾਰੋਬਾਰ ਆ ਉਹ ਚੱਲ ਪੈਣਾ। ਇਦੋਂ ਅੱਗੇ ਤੁਸੀਂ 100 ਜਦੋਂ ਪਲ ਗਿਆ ਜਾਂ ਥੋੜਾ 100 ਮੰਨ ਲਓ ਮਹੀਨੇ 20 ਦਿਨਾਂ ਦਾ ਹੋ ਗਿਆ, ਤਾਂ ਉਦੋਂ ਬਾਅਦ 100 ਹੋਰ ਛਡਾ ਸਕਦੇ ਹੋ। ਉਹਦੇ ਨਾਲ ਇਹੀ ਚੀਜ਼ ਜਿਹੜੇ ਬਰਤਨ ਵਗੈਰਾ ਉਹ ਫੇਰ ਮਿਲ ਜਾਣਗੇ। ਇਸ ਕਰਕੇ ਤੁਸੀਂ ਆਹ ਕਿੱਤਾ ਵੀ ਤੋਰ ਸਕਦੇ ਹੋ। ਰੁਪਈਏ ਕਿੰਨੇ ਦੇ? ਸਰ 5000 ਦੀ ਗੱਲ ਹੈ, ਠੀਕ ਹੈ ਜੀ। ਤੇ ਬਾਕੀ ਬਾਈ ਹੋਰ ਕੋਈ ਜਾਣਕਾਰੀ ਚੂਚੇ ਬਾਰੇ?
ਬਾਕੀ ਬਾਈ ਜੇ ਕਿਸੇ ਨੇ ਇੱਕ ਦਿਨ ਦਾ ਚੂਚਾ ਲੈਣਾ, ਇੱਕ ਦਿਨ ਦਾ ਵੀ ਹੈ। ਇੱਕ ਬਾਈ ਹੋਰ ਛੋਟੀ ਜਿਹੀ ਗੁਜ਼ਾਰਿਸ਼ ਆ, ਜਿਵੇਂ ਅਸੀਂ ਆਹ ਚੂਚੇ ਦਾ ਕੀਤਾ, ਬਹੁਤ ਸੋਚ ਸਮਝ ਕੇ ਕੀਤਾ। ਪਹਿਲਾਂ ਵੀ ਸਾਡੇ ਕੋਈ ਸੱਜਣ ਕਰੀ ਬੈਠੇ ਸੀ, ਪਰ ਜਿਹੜਾ ਚੂਚਾ ਬਾਈ ਆਪਾਂ ਜਿਵੇਂ ਹੁਣ ਇੱਕ ਦਿਨ ਦਾ ਪਾ ਕੇ ਆਪਾਂ ਉਹਨੀ ਕੇਅਰ, ਟੈਂਪਰੇਚਰ ਵਗੈਰਾ ਨਹੀਂ, ਟੈਂਪਰੇਚਰ ਤੁਸੀਂ ਬਾਈ ਆਉਂਦਿਆਂ ਨਹੀਂ ਕਿਹਾ ਵੀ ਇੰਨੀ ਗਰਮੀ ਆ, ਟੈਂਪਰੇਚਰ ਤੋਂ, ਹਾਂ, ਟੈਂਪਰੇਚਰ ਤੋਂ ਬਿਨਾਂ ਨਹੀਂ ਬਾਈ। ਜੇ ਇੱਕ ਦਿਨ ਦਾ ਤੁਸੀਂ ਰੱਖਦੇ ਹੋ ਤਾਂ ਉਹਦੀ ਨੌਲੇਜ ਪੱਕੀ ਲਓ, ਕਿਉਂਕਿ ਇਹ ਮਸ਼ੀਨ ਇਹਨੂੰ ਕੱਢਦੀ ਆ ਜਾਨਵਰ ਨੂੰ, ਇਹਨੂੰ ਟੈਂਪਰੇਚਰ ਦੀ ਬਹੁਤ ਜ਼ਰੂਰਤ ਆ। ਸਾਡੇ ਕੋਲ ਹੈ ਬਾਈ ਇੱਕ ਦਿਨ ਦਾ ਵੀ ਆ, ਪਰ ਆਹ ਜਿਹੜਾ ਅਸੀਂ ਆਫਰ ਲਾਇਆ ਇਹ 15 ਦਿਨਾਂ ਪਲੱਸ ਦਾ। ਕੋਈ ਵੀ ਭਰਾ ਜਿਹੜਾ ਕੋਈ ਸਾਈਡ ਕਾਰੋਬਾਰ ਕਰਨਾ ਚਾਹੁੰਦਾ, ਉਹਨੂੰ ਸੋਚਣ ਦੀ ਲੋੜ ਨਹੀਂ, 5000 ਰੁਪਈਆ ਲਿਆਵੇ। ਤੇ ਇੱਕ ਬਾਈ ਇਹ ਚੂਚਾ ਸਾਡੇ ਕੋਲੇ 20 ਤੋਂ 25 ਹਜ਼ਾਰ ਹੀ ਆ, ਇਹ ਜਿਹੜਾ ਪਲਿਆ ਹੋਇਆ ਚੂਚਾ।
ਠੀਕ ਹੈ ਜੀ। ਦੇਖੋ ਬਾਈ, ਇੱਕ ਲਿਮਟ ਆਫਰ, ਕੋਈ ਵੀ ਚੀਜ਼ ਦਾ ਆਫਰ ਦਾ ਕੀ ਮਤਲਬ ਹੁੰਦਾ ਵੀ ਆਫਰ ਲਿਮਟਡ ਹੁੰਦਾ ਹਮੇਸ਼ਾ ਹੀ। ਆਫਰ ਇਹ ਨਹੀਂ ਕਿ ਜਦੋਂ ਹੁਣ ਮੰਨ ਲਓ ਕਿ ਵੀ ਕੋਈ 50,000 ਚੂਚਾ ਲੈ ਲਓ, ਲੱਖ ਚੂਚਾ ਲੈ ਲਓ, ਤਾਂ ਉਹ ਆਫਰ ਵੀ ਕਾਹਦਾ ਰਹਿ ਗਿਆ? ਜੋ ਚੂਚੇ ਆਮ ਪਏ ਫਿਰ ਤਾਂ ਬੰਦੇ ਨੇ ਵੇਚਣੀ ਆ। ਆਫਰ ਵੀ ਉੱਥੇ ਸਵਾਦ ਹੁੰਦਾ ਜਿੱਥੇ ਚੂਚਾ ਲਿਮਟਡ ਹੋਵੇ, ਵੀ ਬਾਈ ਬੈਨੀਫਿਟ ਹੈ ਜੇ 25,000 ਚੂਚਾ ਹੈਗਾ, ਠੀਕ ਹੈ ਨਾ, ਜਾਂ ਵੀ ਆਪਣੇ ਕੋਲ 10,000 ਚੂਚਾ, ਤਾਂ ਜਿਹੜੇ ਵੀਰ ਨੇ ਬਾਈ ਇਹ ਆਫਰ ਦਾ ਲਾਭ ਲੈਣਾ, ਸਿਰਫ 5000 ਰੁਪਏ ਦੇ ਵਿੱਚ ਵਿੱਚੇ ਚੂਚੇ ਤੇ ਨਾਲ ਆਪਾਂ ਨੂੰ ਜਿਹੜੇ ਪਾਣੀ ਵਾਲੇ ਬਰਤਨ, ਫੀਡ ਵਾਲੇ ਬਰਤਨ ਤੇ ਨਾਲੇ 10 ਕਿਲੋ ਫੀਡ ਉਹ ਮਿਲੂਗੀ। ਇੱਕ ਹੋਰ ਦੱਸ ਦਈਏ, ਵੈਕਸੀਨ ਆ ਬਾਈ, ਤਿੰਨੇ ਵੈਕਸੀਨਾਂ ਹੋਈਆਂ ਹੋਈਆਂ। ਇਹ ਨੀ ਤੁਸੀਂ 100 ਪੀਸ ਲੈ ਲਿਆ, ਉਹ ਚੋਂ 10 ਮਰ ਗਏ, 5 ਮਰ ਗਏ, ਛੇਤੀ ਕੋਈ ਬੱਚਾ ਮਰਦਾ ਨਹੀਂ, ਕਿਉਂਕਿ ਉਹਨੂੰ ਤਿੰਨੇ ਵੈਕਸੀਨਾਂ ਲਾ ਕੇ ਤਾਂ ਹੀ 15 ਦਿਨ ਦੇ ਕੰਪਲੀਟ ਹੋਏ ਨੇ। ਜੇ ਚੂਚਾ ਆਪਾਂ ਇੱਕ ਦਿਨ ਦੇ ਲੈਂਦੇ ਆ, ਪਹਿਲੀ ਗੱਲ ਤਾਂ ਜਿਹੜਾ ਟੈਂਪਰੇਚਰ ਮੇਨਟੇਨੈਂਸ ਰੱਖਣੀ ਆ ਉਹ ਵੀ ਨਹੀਂ ਹੁੰਦੀ। ਦੂਜੀ ਗੱਲ ਬਾਈ, ਜਦੋਂ ਫੀਡ ਹੈ, ਫੀਡ ਤੋਂ ਪਹਿਲਾਂ ਮੰਨ ਲਾ ਜਾਨਵਰ ਨੂੰ ਫੀਡ ਤੋਂ ਨਾਲ ਵੀ ਦਿੰਦੇ ਆ, ਹੌਲੀ ਹੌਲੀ ਤੁਸੀਂ ਜਦੇ ਘਰ ਦੇ ਖਾਣਾ ਤੇ ਲਾ ਲਓਗੇ। ਜਦੋਂ ਫੀਡ ਤੋਂ ਹਟ ਕੇ ਜਾਨਵਰ ਜਾਊਗਾ ਤਾਂ ਉਹ ਘਰ ਦਾ ਖਾਣਾ ਪੀਣਾ ਉਹ ਵੀ ਉਹਦੇ ਸੈੱਟ ਨਹੀਂ ਬਹਿੰਦਾ, ਮਰਨ ਦੇ ਕਈ ਕਾਰਨ ਵੱਜਦੇ, ਫਿਰ ਵੈਕਸੀਨ ਨਹੀਂ ਕਰਵਾ ਸਕਦਾ ਬੰਦਾ ਘਰੇ।
ਜੀ ਬਾਈ, ਅਸੀਂ ਬਾਈ 10 ਕਿਲੋ ਫੀਡ ਦਾ ਤਦੇ ਰੱਖਿਆ। ਕਈ ਭਰਾ ਰੋਟੀਆਂ ਰਾਟੀਆਂ ਤੇ ਪਾਲਣਾ ਚਾਹੁੰਦੇ ਨੇ। ਇੱਕ ਵਾਰੀ ਸਾਡੇ ਕੋਲੇ ਫੀਡ ਤੇ ਹੀ ਪਲਦਾ ਜੀ, ਇੱਕ ਵਾਰੀ ਉਹਦਾ ਜਿਹੜਾ ਹੈ ਲਾਈਨ ਤੇ ਗੱਡੀ ਚੜ੍ਹ ਜੂ, ਉਹਦੇ ਵਿੱਚ ਰਲਾ ਰਲਾ ਕੇ ਜਿਹੜੀ ਵੀ ਚੀਜ਼ ਉਹਨੇ ਗਾਹਾਂ ਪਾਉਣੀ ਆ ਉਹ ਪਾ ਸਕਦਾ। ਇੱਕ ਵਾਰੀ 5000 ਰੁਪਏ ਨਾਲ ਉਹਦਾ ਕਾਰੋਬਾਰ ਚਲਾ ਸਕਦਾ।
ਇੱਕ ਚੂਚਾ ਵੀ ਤੁਹਾਨੂੰ ਦਿਖਾ ਦਈਏ ਬਾਈ, ਐ ਨਹੀਂ ਹੈਗਾ। ਹਾਂਜੀ ਮਿੱਤਰੋ, ਆਹ ਵੇਖ ਸਕਦੇ ਹੋ ਚੂਚੇ ਤੁਸੀਂ, ਇਹ ਚ ਐ ਨਹੀਂ ਹੈ ਕੋਈ ਬਿਮਾਰ ਠਮਾਰ ਜਾਂ ਹੋਰ ਨਹੀਂ। ਜਿਹੜਾ 15 ਦਾ ਚੂਚਾ, ਉਹਦਾ ਲਗਭਗ ਅੱਧ ਪਲਿਆ ਵਾ ਚੂਚਾ ਹੁੰਦਾ, ਠੀਕ ਆ, ਪੂਰਾ ਭੱਜਿਆ ਫਿਰਦਾ, ਕੋਈ ਬਿਮਾਰੀ ਠਮਾਰੀ ਦਾ ਨਹੀਂ। ਤੇ ਤੁਸੀਂ ਆਹ ਦੇਖ ਸਕਦੇ ਹੋ, ਦੇਖ ਭੱਜਿਆ ਫਿਰਦਾ ਚੂਚਾ ਨਾ, ਵੀ ਇਹਦੇ ਚ ਕਈ ਤਰ੍ਹਾਂ ਦੇ ਆ ਚੂਚੇ ਵਿੱਚ ਰੰਗ ਬਰੰਗੇ ਹਨਾ, ਪਰ ਉਹ ਜਿਹੜੇ ਕੁਆਲਟੀਆਂ ਦੋ ਆ, ਡਬਲ ਐਫ ਜੀ ਤੇ ਆਰ I R. ਆਹ ਦੇਖ ਸਕਦੇ ਹੋ, ਦੇਖੋ ਇਹ ਛੋਟਾ ਆ ਗਿਆ ਥੋੜਾ ਜਿਹਾ ਵੀ, ਮਤਲਬ ਜਿਵੇਂ ਕੋਈ 12 ਦਿਨ ਦਾ, ਕੋਈ 10 ਦਿਨ ਦਾ ਚੂਚੇ ਐਵੇਂ ਆ ਜਾਂਦੇ ਨੇ। ਤੇ ਚੂਚਾ ਮਿਲੂਗਾ ਤੁਹਾਨੂੰ, ਛੋਟਾ ਵੀ ਮਿਲ ਜੂ ਵੀ, ਜੇ ਕੋਈ ਕਹੋਗੇ ਵੀ ਇੱਕ ਦਿਨ ਦਾ, 2 ਦਿਨ ਦਾ, 4 ਦਿਨ ਦਾ ਚੂਚਾ, ਉਹ ਮਿਲ ਜੂ। ਪਰ ਉਹ ਚ ਮਰਨ ਦੀ ਜਿਹੜੀ ਜ਼ਿਆਦਾ ਉਹ ਵੱਧ ਜਾਂਦਾ ਹਨਾ, ਜਿਹੜਾ ਡਰ ਹੈ ਵੀ ਬੱਚੇ ਮਰਦੇ ਨਾ ਹੋਣ ਬਾਈ, ਅਗਲਾ ਕਹਿੰਦਾ ਵੀ ਰੱਖ ਤਾਂ ਲਵਾਂਗੇ ਉਹ ਚੀਜ਼ ਦਾ, ਬਾਕੀ ਉੱਥੇ ਡਰ ਬਣ ਜਾਂਦਾ ਬਾਈ ਜਦੋਂ ਛੋਟੇ ਚੂਚੇ ਨੇ। ਪਲੇ ਪਲਾਏ ਚੂਚੇ ਦੇਖੋ ਹਨਾ। ਤੇ ਬਾਕੀ ਬਾਈ ਜਿਹੜੇ ਵੀਰ ਨੇ ਲੈਣਾ, ਸਕਰੀਨ ਤੇ ਨੰਬਰ ਚੱਲ ਰਿਹਾ ਬਾਈ ਕਿੰਦਰ ਦਾ, ਤੇ ਉਹ ਫੋਨ ਲਾ ਕੇ ਆਪਦੀ ਬੁਕਿੰਗ ਕਰਵਾ ਸਕਦੇ ਹੋ, ਆ ਕੇ ਚੂਚੇ ਲਿਜਾ ਸਕਦੇ ਹੋ। ਲਿਮਟਿਡ ਸਟਾਕ ਹੈ ਜੀ। ਧੰਨਵਾਦ।